ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇਰੀ ਰਹਿਮਤ ਦੇ ਸਦਕਾ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਸਰਮਾਏਦਾਰ ਕਹਿੰਦੇ ਦਾਲ ਨਾ ਗਲਦੀ, ਮੈਂ ਤਾਂ ਪੱਥਰ ਵੀ ਗਲਦੇ ਵੇਖੇ, ਮੈਂ ਤਾਂ ਪੱਥਰ ਵੀ ਗਲਦੇ ਵੇਖੇ।
ਬਾਬੇ ਨਾਨਕ ਦੀ ਧਰਤੀ ਸੁਲਤਾਨਪੁਰ ਲੋਧੀ ਵਿਖੇ ਕਾਂਗਰਸ ਨੇ ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਤਾਂ ਕੀਤਾ, ਪਰ ਉਹਨਾਂ ਦੇ ਉਪਦੇਸ਼ ਸ਼ਾਇਦ ਭੁੱਲ ਗਏ। ਮਿਲ ਕੇ ਚੱਲਣ ਦੀ ਥਾਂ ਕਾਂਗਰਸ ਨੇ ਤਾਂ ਅੱਜ ਲੀਕ ਹੀ ਖਿੱਚ ਦਿੱਤੀ। ਇਹ ਲੀਕ ਧਨਾਢ ਸਿਆਸਤਦਾਨ rana gurjeet singh ਖਿਲਾਫ ਹੀ ਸੀ। ਲੜਾਈ ਰਾਜੇ ਦੀ ਰਾਣਿਆਂ ਨਾਲ ਹੋ ਨਿੱਬੜੀ। ਇੱਕ ਪਾਸੇ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਪਰਿਵਰਤਨ ਰੈਲੀ ਹੋਈ ਤਾਂ 2 ਕਿਲੋਮੀਟਰ ਦੀ ਦੂਰੀ ਉੱਤੇ rana gurjeet singh ਦੇ ਪੁੱਤਰ ਅਤੇ ਆਜ਼ਾਦ ਵਿਧਾਇਕ rana ਇੰਦਰ ਪ੍ਰਤਾਪ ਸਿੰਘ ਨੇ ਵੀ ਨਵੀਂ ਸੋਚ ਨਵਾਂ ਪੰਜਾਬ ਦੇ ਨਾਂ ਹੇਠ ਰੈਲੀ ਕਰਕੇ ਇੱਕ ਤਰ੍ਹਾਂ ਨਾਲ ਸ਼ਕਤੀ ਪ੍ਰਦਰਸ਼ਨ ਕੀਤਾ। ਸੁਲਤਾਨਪੁਰ ਲੋਧੀ ਦੇ ਸਾਬਕਾ ਵਿਧਾਇਕ ਅਤੇ ਹਲਕਾ ਇੰਚਾਰਜ ਨਵਤੇਜ ਸਿੰਘ ਚੀਮਾ ਵੱਲੋਂ ਕੀਤੀ ਇਸ ਰੈਲੀ ਵਿੱਚ ਪੰਜਾਬ ਕਾਂਗਰਸ ਪ੍ਰਧਾਨ amrinder ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ partap ਸਿੰਘ bajwa, ਸਾਬਕਾ ਉਪ ਮੁੱਖ ਮੰਤਰੀ ਅਤੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ, ਵਿਧਾਇਕ ਸੁਖਪਾਲ ਸਿੰਘ ਖਹਿਰਾ ਆਦਿ ਦੇ ਅਜਿਹੇ ਭਾਸ਼ਣ ਤੁਸੀਂ ਪਹਿਲਾਂ ਕਦੇ ਨਹੀਂ ਸੁਣੇ ਹੋਣੇ। ਉਹਨਾਂ ਦੇ ਤਿੱਖੇ ਅਤੇ ਧਮਾਕੇਦਾਰ ਭਾਸ਼ਣ ਤਾਂ ਸੁਣੇ ਹੋਣਗੇ, ਪਰ ਸਪਸ਼ਟ ਸੋਚ ਅਤੇ ਪਹੁੰਚ ਵਾਲੇ ਭਾਸ਼ਣ ਕਦੇ ਨਹੀਂ ਸੁਣੇ ਹੋਣੇ। ਕੀ ਇਹ ਬਦਲ ਰਹੀ ਕਾਂਗਰਸ ਦੇ ਸੰਕੇਤ ਨੇ? ਕੀ ਹੁਣ rana ਪਰਿਵਾਰ ਨੂੰ ਸੁਨੇਹਾ ਲੱਗ ਗਿਆ? ਸੁਖਪਾਲ ਸਿੰਘ ਖਹਿਰਾ ਨਾਲ ਤਾਂ ਇਸ rana ਪਰਿਵਾਰ ਦੀ ਸਿਆਸੀ ਦੁਸ਼ਮਣੀ ਕਿਸੇ ਤੋਂ ਗੁੱਝੀ ਨਹੀਂ। ਹੁਣ ਕਾਂਗਰਸ ਪ੍ਰਧਾਨ raja warring ਵੀ ਇਸ ਲੜਾਈ ਵਿੱਚ ਸ਼ਾਮਲ ਹੋ ਗਏ ਨੇ। ਬਿਨਾਂ rana gurjeet singh ਦਾ ਨਾਂ ਲਿਆਂ raja warring ਨੇ ਜੋ ਵੱਡੀਆਂ ਗੱਲਾਂ ਕਰ ਦਿੱਤੀਆਂ, ਉਹ ਹੈਰਾਨ ਕਰਦੀਆਂ ਨੇ। ਮਗਰ ਹੀ bajwa ਅਤੇ ਸੁੱਖੀ ਰੰਧਾਵਾ ਨੇ ਵੀ ਫੱਟੇ ਚੁੱਕਣ ਵਾਲਾ ਕੰਮ ਕਰਤਾ। bajwa ਨੇ ਤਾਂ ਹੈਰੋਇਨ ਨਾਲ ਕਾਬੂ ਆਈ ਲੇਡੀ ਕਾਂਸਟੇਬਲ ਦੇ ਸਬੰਧ ਵਿੱਚ ਦੋ IPS ਅਧਿਕਾਰੀਆਂ ਦੇ ਨਾਂ ਨਾਲ ਪੰਜਾਬ ਸਰਕਾਰ ਦੇ ਦੋ ਮੰਤਰੀਆਂ ਨਾਲ ਹੋਣ ਦੀ ਵੀ ਗੱਲ ਕਰਕੇ ਸਨਸਨੀ ਫੈਲਾ ਦਿੱਤੀ। ਇੱਕ ਜ਼ਿੰਮੇਵਾਰ ਅਹੁਦੇ ਉੱਤੇ ਬੈਠੇ bajwa ਨੇ ਜੇ ਇਹ ਬਿਆਨ ਗੰਭੀਰਤਾ ਨਾਲ ਦਿੱਤਾ ਤਾਂ ਸਰਕਾਰ ਨੂੰ ਇਸ ਬਾਰੇ ਸਥਿਤੀ ਸਾਫ਼ ਕਰਨੀ ਚਾਹੀਦੀ ਹੈ। ਜੇਕਰ bajwa ਨੇ ਘਟੀਆ ਰਾਜਨੀਤੀ ਤਹਿਤ ਐਵੇਂ ਹਵਾ ਵਿੱਚ ਬਿਆਨ ਦਾਗਿਆ ਤਾਂ ਕਾਰਵਾਈ ਕਰਨੀ ਚਾਹੀਦੀ ਹੈ। ਉਂਝ ਤੈਸ਼ ਵਿੱਚ ਆ ਕੇ ਸੁਖਪਾਲ ਸਿੰਘ ਖਹਿਰਾ ਤਾਂ ਪਿਓ ਤੱਕ ਗੱਲ ਕਰ ਗਏ। ਉਧਰ ludhiana ਵਿੱਚ ਟਿਕਟ ਮਿਲਣ ਤੋਂ ਬਾਅਦ ਪੰਜਾਬ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ashu ਨੇ ਵੀ ਲੁਕਵੇਂ ਏਜੰਡੇ ਦਾ ਖੁਲਾਸਾ ਕੀਤਾ। ਉਹਨਾਂ ਦੇ ਨਾਲ ਸਾਬਕਾ ਮੁੱਖ ਮੰਤਰੀ charanjit Singh channi, pargat Singh ਅਤੇ ਹੋਰ ਲੀਡਰਸ਼ਿਪ ਮੌਜੂਦ ਰਹੀ। ashu ਨੇ ਦਾਅਵਾ ਕੀਤਾ ਕਿ aam aadmi party ਦੇ ਉਮੀਦਵਾਰ ਸੰਜੀਵ arora ਦੇ ਜਿੱਤਣ ਉੱਤੇ arvind kejriwal ਨੇ ਰਾਜ ਸਭਾ ਵਿੱਚ ਜਾਣਾ ਹੈ। ਜੇਕਰ ਪੰਜਾਬੀ ਇਸ ਨੂੰ ਰੋਕਣਾ ਚਾਹੁੰਦੇ ਨੇ ਤਾਂ ludhiana west ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ ਜ਼ੋਰ ਲਾਉਣ ਅਤੇ ਅਪੀਲ ਕਰਨ। ludhiana west ਦੇ ਵੋਟਰਾਂ ਦਾ ਵੀ ਫਰਜ਼ ਬਣਦਾ ਕਿ ਝਾੜੂ ਪਾਰਟੀ ਉੱਤੇ ਵਾਰ-ਵਾਰ ਯਕੀਨ ਕਰਨਾ ਛੱਡ ਕੇ ਐਤਕੀ ਗਲਤੀ ਸੁਧਾਰ ਲੈਣ, ਨਹੀਂ ਤਾਂ ਉਹਨਾਂ ਨਾਲ ਇੱਕ ਵਾਰ ਫੇਰ ਧੋਖਾ ਹੋਵੇਗਾ। ਇਹ ashu ਅਤੇ channi ਵਾਲੀ ਖਬਰ ਅਖੀਰ ਵਿੱਚ ਦਿਖਾਵਾਂਗੇ। ਪਹਿਲਾਂ ਗੱਲ ਸੁਲਤਾਨਪੁਰ ਲੋਧੀ ਵਿਖੇ ਹੋਈਆਂ ਦੋ ਸਿਆਸੀ ਰੈਲੀਆਂ ਦੀ। ਪੰਜਾਬ ਕਾਂਗਰਸ ਪ੍ਰਧਾਨ raja warring ਅਤੇ ਪ੍ਰਤਾਪ ਸਿੰਘ bajwa ਤੋਂ ਪਹਿਲਾਂ ਬੋਲੇ ਸੁਖਪਾਲ ਸਿੰਘ ਖਹਿਰਾ ਨੇ ਸਰਕਾਰ ਦੀ ਬਦਲਾਖੋਰੀ ਦਾ ਜ਼ਿਕਰ ਕਰਦਿਆਂ ਕਾਂਗਰਸ ਸਰਕਾਰ ਆਉਣ ਉੱਤੇ ਆਪਣੀ ਪਾਰਟੀ ਦੀ ਲੀਡਰਸ਼ਿਪ ਤੋਂ ਇੱਕ ਵਾਅਦਾ ਲਿਆ। ਇਹ ਵਾਅਦਾ ਬਦਲਾਖੋਰੀ ਸੰਬੰਧੀ ਕਮਿਸ਼ਨ ਬਣਾਉਣ ਅਤੇ ਝੂਠੇ ਕੇਸ ਬਣਾਉਣ ਵਾਲੇ ਅਫਸਰਾਂ ਖਿਲਾਫ ਉਲਟਾ ਧਾਰਾ 182 ਤਹਿਤ ਕੇਸ ਦਰਜ ਕਰਕੇ ਕਾਰਵਾਈ ਕਰਨ ਦਾ ਸੀ। ਉਹਨਾਂ ਆਪਣੇ ਰਵਾਇਤੀ ਸਿਆਸੀ ਵਿਰੋਧੀ rana gurjeet singh ਨੂੰ ਵੀ ਰਗੜੇ ਲਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ।
ਮੈਂ ਇਹਨਾਂ ਦਾ ਧਿਆਨ ਤਾਂ ਖਿੱਚਿਆ ਸੀਗਾ, ਮੈਂ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ ਕਿ ਕੱਲ੍ਹ ਨੂੰ ਵਾਹਿਗੁਰੂ ਕਰੇ, ਕੱਲ੍ਹ ਨੂੰ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ 2027 ਜਿਹੜੀ ਅਵਸ਼ ਬਣੇਗੀ। ਮੈਂ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ ਜਨਤਾ ਦੀ ਹਾਜ਼ਰੀ ਵਿੱਚ ਕਿ ਅਸੀਂ ਇੱਕ ਬਦਲਾਖੋਰੀ ਦੇ ਖਿਲਾਫ ਵੱਡਾ ਕਮਿਸ਼ਨ ਬਣਾਵਾਂਗੇ ਪੰਜਾਬ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਝੂਠੇ ਮੁਕੱਦਮੇ ਦਰਜ ਹੋਏ, ਸਾਰਿਆਂ ਦੇ ਮੁਕੱਦਮੇ ਰੱਦ ਕਰਾਵਾਂਗੇ। ਕੱਲੇ ਰੱਦ ਨਹੀਂ ਕਰਾਵਾਂਗੇ, ਇੱਧਰ ਧਿਆਨ ਕਰੋ, ਕੱਲੇ ਰੱਦ ਨਹੀਂ ਕਰਾਵਾਂਗੇ। ਜਿਨ੍ਹਾਂ ਨੇ ਤੁਹਾਡੇ ਮੁਕੱਦਮੇ ਝੂਠੇ ਕੀਤੇ ਨੇ, NDPS ਦਾ ਕੀਤਾ ਜਿਵੇਂ ਮੇਰੇ ਤੇ ਹੋਇਆ, ਜਾਂ ਕਿਸੇ ਤੇ 307 ਝੂਠੀ, ਕਿਸੇ ਤੇ 400 ਵੀ, ਉਲਟਾ ਪਰਚਾ 182 ਧਾਰਾ ਲਾ ਕੇ ਉਹਨਾਂ ਤੇ ਮੁਕੱਦਮੇ ਫੜ ਕੇ ਉਹਨਾਂ ਲੋਕਾਂ ਨੂੰ, ਪੁਲਿਸ ਵਾਲੇ ਹੋਣ ਜਾਂ ਪੋਲੀਟੀਕਲ ਹੋਣ, ਜੇਲ੍ਹਾਂ ਵਿੱਚ ਡੱਕਾਂਗੇ ਮੇਰੇ ਵੀਰੋ। ਫਿਰ ਪੰਜਾਬ ਦੀ ਕਾਂਗਰਸ ਦੇ ਹਿਰਦੇ ਤੇ ਸ਼ਾਂਤੀ ਪਵੇਗੀ। ਸਾਡੇ ਹੀ ਕੁਝ ਸੁਲਝੇ ਹੋਏ ਬੰਦੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਾਂਗਰਸ ਤੋਂ ਕਮਾਈ ਕੀਤੀ, ਅੱਜ ਪੰਜਾਬ ਦੇ ਵਿੱਚ ਉਹ ਅਡਾਨੀ ਤੇ ਬੀਜੇਪੀ ਦਾ ਮਾਡਲ ਵੇਚ ਰਹੇ ਨੇ। ਬੀਜੇਪੀ ਦੇ ਅਡਾਨੀ ਦਾ ਮਾਡਲ ਕੀ ਹੈ? ਜਿਹੜੇ ਤਿੰਨ ਕਾਲੇ ਕਾਨੂੰਨ ਸੀ, ਉਹਨਾਂ ਚੋਂ ਇੱਕ ਸੀਗਾ ਨਿੱਜੀ ਮੰਡੀਕਰਨ, ਕਾਰਪੋਰੇਟ ਘਰਾਣੇ ਆਣ ਕੇ ਜੋ ਮਰਜ਼ੀ ਚੱਕ ਲੈਣ, ਉਹਨਾਂ ਨੂੰ ਸਰਕਾਰੀ ਮੰਡੀ ਵਿੱਚ ਜਾ ਕੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਆ ਸਾਡੇ ਆਪਣੇ ਬੰਦੇ ਯਾਰੋ ਭੁਲੇਖਾ ਪਾਊ ਨੀਤੀ ਨਾਲ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਕਹਿ ਰਹੇ ਮੈਂ ਆ ਮੱਕੀ ਤੇ MSP ਦਊਂਗਾ, ਅਖੇ 2 ਸਾਲ ਲਈ ਮੈਂ ਮੱਕੀ ਤੇ MSP ਦਊਂਗਾ ਤੇ ਬਾਕੀ ਮੁੜ ਕੇ 2 ਸਾਲ ਤੋਂ ਬਾਅਦ। ਤੇ ਮਾਲਵੇ ਦੀ ਧਰਤੀ ਤੇ ਤਾਂ ਮੱਕੀ ਹੁੰਦੀ ਨਹੀਂਗੀ, ਮੱਕੀ ਤਾਂ ਦੁਆਬੇ ਦੀ ਫਸਲ ਆ। ਔਰ ਜਿਹੜੀ ਹੁਣ ਬੀਜੀ ਆ ਸਿਆਲ ਦੀ ਆਪਾਂ ਫਰਵਰੀ 'ਚ ਮੱਕੀ, ਇਹ 50 ਕੁਇੰਟਲ ਝਾੜ ਆ। ਜਿਹੜੀ ਮੱਕੀ ਦਾ ਇਹ ਪ੍ਰਚਾਰ ਕਰ ਰਹੇ ਉਹਦਾ 15 ਕੁਇੰਟਲ ਝਾੜ ਆ। ਕੌਣ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਵਾ ਸਿਰਫ ਕਾਂਗਰਸ ਨੂੰ ਚੁਣੌਤੀ ਦੇਣ ਦੇ ਨਜ਼ਰੀਏ ਨਾਲ। ਬੀਜੇਪੀ ਤੇ ਅਡਾਨੀ ਦਾ ਜਿਹਦਾ ਰੋਜ਼ rahul gandhi ਵਿਰੋਧ ਕਰਦੇ ਨੇ, ਉਸ ਮਾਡਲ ਨੂੰ ਲਾਗੂ ਕਰਕੇ ਪੰਜਾਬ ਬੀਜੇਪੀ ਦੀ ਰਾਜਨੀਤੀ ਖੇਡੀ ਜਾ ਰਹੀ ਆ। ਅੱਛੀ ਤਰ੍ਹਾਂ ਸਮਝ ਲਓ, ਜਿਹੜੇ ਲੋਕਾਂ ਨੇ ਉਦੋਂ ਭੁਲੇਖੇ ਨਾਲ ਉਹਨਾਂ ਲੋਕਾਂ ਨੂੰ ਇੱਥੇ ਮਾਣ ਤਾਣ ਦਿੱਤਾ, ਉਹ ਤੁਹਾਡੇ ਨਹੀਂ ਗੇ। ਉਹ ਮੱਕੀ ਕਾਹਦੇ ਲਈ ਚਾਹੀਦੀ ਹੈ? ਆਪਣੀ ਈਥਨੋਲ ਦੀ ਫੈਕਟਰੀ ਵਾਸਤੇ। ਉਹ ਰਾਅ ਮਟੀਰੀਅਲ ਆ, ਉਹ ਤੁਹਾਡੇ ਤੇ ਕੋਈ ਅਹਿਸਾਨ ਨਹੀਂਗਾ। ਉਹ ਤੁਸੀਂ ਨਹੀਂ ਬੀਜੋਗੇ, ਉਹ ਕਿਸੇ ਹੋਰ ਸੂਬੇ ਤੋਂ ਮੱਕੀ ਮੰਗਾ ਲੈਣਗੇ। ਇਸ ਲਈ ਮੇਰੇ ਵੀਰੋ, ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਿ ਹੰਕਾਰ ਦਾ ਕੋਈ ਲੈਵਲ ਹੁੰਦਾ, ਹੰਕਾਰ ਦੀ ਕੋਈ ਹੱਦ ਹੁੰਦੀ ਆ। ਕਿਰਪਾ ਕਰਕੇ ਪਾਰਟੀ 'ਚ ਡਿਸਪਲਿਨ ਮੇਨਟੇਨ ਕਰਨ ਵਾਸਤੇ ਜਿਨ੍ਹਾਂ ਲੋਕਾਂ ਨੇ ਤੁਹਾਡੇ ਪਾਰਟੀ ਦਾ ਸਰਕਾਰੀ ਪ੍ਰੋਗਰਾਮ ਸਾਹਮਣੇ ਪੋਸਟਰ ਲੱਗੇ ਨੇ, ਇਹਦੇ ਮੁਕਾਬਲੇ ਤੇ ਜਿਨ੍ਹਾਂ ਰੱਖਿਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਪਾਰਟੀ ਨੂੰ ਲੈਣਾ ਚਾਹੀਦਾ ਮੇਰੇ ਵੀਰੋ।
amrinder Singh Raja Warring ਨੇ ਭਾਸ਼ਣ ਹੀ ਇੱਕ ਸ਼ੇਰ ਨਾਲ ਸ਼ੁਰੂ ਕੀਤਾ ਅਤੇ ਇਸ ਵਿੱਚ ਹੀ ਆਪਣੇ ਇਰਾਦੇ ਅਤੇ ਨਿਸ਼ਾਨੇ ਸਾਫ਼ ਕਰ ਦਿੱਤੇ। ਕਾਂਗਰਸ ਵਿੱਚ ਸਲੀਪਰ ਸੈੱਲ ਹੋਣ ਅਤੇ ਉਹਨਾਂ ਨੂੰ ਠਿਕਾਣੇ ਲਾਉਣ ਦਾ ਜ਼ਿਕਰ ਕਰਦਿਆਂ raja warring ਨੇ ਜੋ ਲੱਛੇਦਾਰ ਅਤੇ ਨਜ਼ਾਰੇਦਾਰ ਭਾਸ਼ਣ ਦਿੱਤਾ, ਤੁਸੀਂ ਵੀ ਉਸ ਦੀ ਝਲਕ ਦੇਖ ਲਓ।
ਬਾਬੇ ਨਾਨਕ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਉਹਦੀ ਕਿਰਪਾ ਤੋਂ ਬਿਨਾਂ ਇਸ ਧਰਤੀ ਦੇ ਦਰਸ਼ਨ ਕਿਸੇ ਨੂੰ ਹੋਏ ਨਹੀਂ ਨਾ ਹੁੰਦੇ ਐ। ਅੱਜ ਉੱਥੇ ਬਾਬੇ ਨਾਨਕ ਦੀ ਧਰਤੀ ਦੇ ਬੰਦਿਆਂ ਦੇ ਦਰਸ਼ਨ ਕਰਨ ਵਾਸਤੇ ਆਏ ਆਂ। ਸਭ ਤੋਂ ਪਹਿਲਾਂ ਫਤਿਹ ਬੁਲਾਉਣਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਮੇਰੇ ਸਤਿਕਾਰਯੋਗ ਮੇਰੇ ਭਰਾ ਚੀਮਾ ਸਾਹਿਬ ਵਾਸਤੇ ਇੱਕ ਸ਼ੇਰ ਕਹਿਣਾ ਚਾਹਣਾ। ਚੜ੍ਹਦੇ ਸੂਰਜ ਢਲਦੇ ਵੇਖੇ, ਦੀਪ ਕਮਲ ਜੀ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇਰੀ ਰਹਿਮਤ ਦੇ ਸਦਕਾ ਬੰਦੇ ਪਾਣੀ ਉੱਤੇ ਚੱਲਦੇ ਵੇਖੇ, ਸਰਮਾਏਦਾਰ ਕਹਿੰਦੇ ਦਾਲ ਨਾ ਗਲਦੀ, ਮੈਂ ਤਾਂ ਪੱਥਰ ਵੀ ਗਲਦੇ ਵੇਖੇ, ਮੈਂ ਤਾਂ ਪੱਥਰ ਵੀ ਗਲਦੇ ਵੇਖੇ। ਅਸੀਂ ਅਗਲੀ ਵਾਰੀ ਸੁਲਤਾਨਪੁਰ ਦੀ ਧਰਤੀ ਤੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨਾ, ਕਿਸੇ ਹੋਰ ਪਾਰਟੀ ਦਾ ਜਾਂ ਹੋਰ ਵਿਅਕਤੀ ਦਾ ਝੰਡਾ ਬੁਲੰਦ ਨਹੀਂ ਹੋਏਗਾ। ਉਹ ਰੰਧਾਵਾ ਸਾਹਿਬ ਤੇ bajwa ਸਾਹਿਬ, ਤੁਹਾਡੇ ਨਾਲ ਵਾਅਦਾ ਹੈ। ਮੇਰੀ ਉਮਰ ਤਾਂ ਬਹੁਤ ਛੋਟੀ ਹੈ, ਤੁਸੀਂ ਤਾਂ ਹੁਣ ਤੁਸੀਂ ਤਾਂ ਪੂਰੀ ਕਰੀ ਬੈਠੇ ਹੋ, ਮੁਕੇ ਨੇੜੇ ਤੇੜੇ ਹੋ, ਲੇਕਿਨ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡਾ ਆਸ਼ੀਰਵਾਦ ਚਾਹੀਦਾ। ਜੇ ਸਲੀਪਰ ਸੈੱਲ ਠੋਕ ਕੇ ਨਾ ਰੱਖਤੇ ਰਾਜੇ ਵੜਿੰਗ ਨੇ, ਤਾਂ ਮੈਨੂੰ ਰਾਜਾ ਵੜਿੰਗ ਨਾ ਕਿਹੋ ਜੋ। ਤੁਹਾਡਾ rahul gandhi ਨੇ ਕਿਹਾ, rahul gandhi ਨੇ ਠੀਕ ਕਿਹਾ ਜੋ ਇਹਨਾਂ ਨੇ ਕਿਹਾ ਕਿ ਪਾਰਟੀਆਂ ਦੇ ਵਿੱਚ ਸਲੀਪਰ ਸੈੱਲ ਹੈ, ਸਲੀਪਰ ਸੈੱਲ ਸਾਰੀਆਂ ਪਾਰਟੀਆਂ ਦੇ ਵਿੱਚ, ਸੋ ਉਹਨਾਂ ਤੋਂ ਬਚਣਾ ਹੈ। ਬਾਕੀ ਪਾਰਟੀ ਇਕਜੁੱਟ ਹੈ, ਸਭ ਅਸੀਂ ਇਕੱਠੇ ਹਾਂ। ਕਈ ਵਾਰੀ ਅਖਬਾਰ ਟੈਲੀਵਿਜ਼ਨ ਲਾ ਦਿੰਦੇ ਆ, ਹੁਣ ਵੀ ਨਿਊਜ਼ 18 ਤੇ ਚੱਲੀ ਜਾਂਦਾ ਕਿ ਕੱਲ ਸ਼ਿਕਾਇਤ ਹੋ ਗਈ, ਰਾਜਾ ਵੜਿੰਗ ਦੀ ਹੋਈ ਸ਼ਿਕਾਇਤ। ਇਹ ਖਬਰਾਂ ਕੌਣ ਚਲਾਉਂਦਾ ਹੈ? ਨਾ ਤਾਂ ਮੇਰੀ ਸ਼ਿਕਾਇਤ ਹੋਈ ਹੈ, ਸ਼ਿਕਾਇਤ ਹੋਈ ਹੋਵੇ ਤਾਂ ਡਲਵੀ ਸਾਹਿਬ ਇੱਥੇ ਬੈਠੇ ਸੀ ਜਿਹੜਾ ਪੰਜਾਬ ਦਾ ਇੰਚਾਰਜ ਹੈ। ਪੰਜਾਬ ਦੀ ਪੁਲਿਸ ਤੋਂ, ਅੱਜ ਪੰਜਾਬ ਦੀ ਜਿਹੜੀ ਪੁਲਿਸ ਹੈ ਉਹਨਾਂ ਤੋਂ ਚਿੱਟਾ ਬਰਾਮਦ ਹੋਣ ਲੱਗ ਪਿਆ, ਕੋਕੀਨ। ਜੇ ਵਾੜ ਖੇਤ ਨੂੰ ਖਾ ਜਾਏਗੀ ਤਾਂ ਫਿਰ ਪੰਜਾਬ ਦਾ ਕੀ ਬਣੇਗਾ? ਔਰ ਇਹ ਕਿਹਦੀ ਦੇਖ ਰੇਖ ਚ ਹੋ ਰਿਹਾ? aam aadmi party ਦੀ ਸਰਕਾਰ ਔਰ ਮੁੱਖ ਮੰਤਰੀ ਸਾਹਿਬ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਧੰਦਾ ਹੋ ਰਿਹਾ ਹੈ। ਅੱਜ ਕਿਸਾਨ ਸੜਕਾਂ ਤੇ ਹੈ। ਅੱਜ ਕਿਸਾਨ ਦਾ ਜੋ ਹਾਲ ਕੀਤਾ ਉਹ ਤੁਸੀਂ ਟੈਲੀਵਿਜ਼ਨਾਂ ਤੇ ਵੇਖਿਆ। ਅੰਗਰੇਜ਼ ਹੁਕਮਰਾਨ ਇਸ ਤਰ੍ਹਾਂ ਦਾ ਵਤੀਰਾ ਕਰਦੇ ਸਨ, ਬੁਲਾ ਕੇ ਪਿੱਠ 'ਚ ਛੁਰਾ ਮਾਰਿਆ ਤੇ ਕਿਸ ਤਰ੍ਹਾਂ ਟਰੈਕਟਰ ਤੇ ਟਰਾਲੀਆਂ aam aadmi party ਦੇ ਐਮਐਲਏ ਦੇ ਘਰਾਂ ਚੋਂ ਮਿਲੀਆਂ। ਸੋ ਮੈਂ ਬੇਨਤੀਆਂ ਕਰਨੀਆਂ ਚਾਹੁੰਦਾ, ਮੇਰੇ ਤੋਂ ਪਹਿਲਾਂ bhagwant mann ਦੀ ਸਰਕਾਰ ਦੇ ਬਾਰੇ ਜਾਂ ਮੁੱਖ ਮੰਤਰੀ ਪੰਜਾਬ ਦੇ ਬਾਰੇ ਬੜੇ ਵਿਸਤਾਰ ਪੂਰਵਕ ਚਰਚਾਵਾਂ ਹੋ ਗਈਆਂ। ਮੈਂ ਉਹਦੇ ਤੇ ਬਾਹਲੀਆਂ ਗੱਲਾਂ ਕਰਦਾ ਚੰਗਾ ਨਹੀਂ ਲੱਗਦਾ। ਜਾਣੀ ਕਿ bhagwant mann ਮੁੱਖ ਮੰਤਰੀ ਪੰਜਾਬ ਦਾ ਅੱਜ ਤੋਂ ਬਾਅਦ ਜਿਹੜੇ ਨਵੇਂ ਬੱਚੇ ਪੈਦਾ ਹੋਣਗੇ ਜਾਂ ਨਵੇਂ ਲੋਕ ਹੋਣਗੇ, ਉਹ ਇਹ ਕਿਹਾ ਕਰਨਗੇ ਕਿ ਅੱਜ ਤੋਂ ਸਭ ਤੋਂ ਫੇਲ ਮੁੱਖ ਮੰਤਰੀ ਤੇ ਸਭ ਤੋਂ ਨਾਕਾਬਲ ਸਰਕਾਰ ਅਗਰ ਕੋਈ ਆਈ, ਉਹ ਝਾੜੂ ਦੀ ਸਰਕਾਰ ਆਈ, ਤੇ ਸਭ ਤੋਂ ਅਗਰ ਕੋਈ ਨਾਕਾਬਲ ਮੁੱਖ ਮੰਤਰੀ ਹੋਇਆ ਤੇ ਉਹ ਸਰਦਾਰ ਭਗਵੰਤ ਸਿੰਘ ਮਾਨ ਹੋਇਆ। ਅੱਜ ਪੰਜਾਬ ਖੇਰੂ ਖੇਰੂ ਕਰਤਾ, ਅੱਜ ਪੰਜਾਬ ਟੁੱਟ ਗਿਆ ਹੈ, ਅੱਜ ਪੰਜਾਬ ਡੁੱਬ ਗਿਆ ਹੈ ਆਰਥਿਕ ਪੱਖੋਂ। ਅੱਜ ਪੰਜਾਬ ਤੇ 4 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਹੋ ਗਿਆ।
partap Singh bajwa ਨੇ ਇਸ ਸਮੇਂ ਪੰਜਾਬ ਸਰਕਾਰ ਉੱਤੇ ਤਾਂ ਹਮਲਾ ਬੋਲਿਆ ਹੀ, ਪੰਜਾਬ ਪੁਲਿਸ ਉੱਤੇ ਵੀ ਉਹਨਾਂ ਓਨਾ ਹੀ ਵੱਡਾ ਹਮਲਾ ਬੋਲਿਆ। ਉਹਨਾਂ ਆਖਿਆ ਕਿ ਪੰਜਾਬ ਪੁਲਿਸ ਨੈਤਿਕ ਤੌਰ ਉੱਤੇ ਹੀ ਭ੍ਰਿਸ਼ਟ ਹੋ ਚੁੱਕੀ ਹੈ ਅਤੇ ਇਸ ਦੀ ਪੁਨਰ ਸੁਰਜੀਤੀ ਦੀ ਲੋੜ ਹੈ। bajwa ਨੇ ਅੱਗੇ ਕਿਹਾ ਕਿ ਪੰਜਾਬ ਵਿੱਚ ਕੋਈ ਜੁਰਮ ਨਹੀਂ ਹੋ ਸਕਦਾ, ਨਸ਼ਾ ਨਹੀਂ ਵਿਕ ਸਕਦਾ, ਫਿਰੌਤੀ ਨਹੀਂ ਲਈ ਜਾ ਸਕਦੀ, ਜਿੰਨਾ ਚਿਰ ਪੰਜਾਬ ਪੁਲਿਸ ਦੀ ਮਰਜ਼ੀ ਨਾ ਹੋਏ। ਫਿਰ ਉਹਨਾਂ ਹੈਰੋਇਨ ਨਾਲ ਫੜੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਦਾ ਜ਼ਿਕਰ ਕੀਤਾ ਤੇ ਨਾਲ ਹੀ ਉਸ ਦੀਆਂ ਤਾਰਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਨਾਲ ਪੰਜਾਬ ਸਰਕਾਰ ਦੇ ਦੋ ਮੰਤਰੀਆਂ ਨਾਲ ਜੁੜਨ ਦੀ ਗੱਲ ਕਹੀ। bajwa ਨੇ ਕਿਹਾ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਪੰਜਾਬ ਤੋਂ ਬਾਹਰਲੀ ਕਿਸੇ ਏਜੰਸੀ ਤੋਂ ਹੋਣੀ ਚਾਹੀਦੀ ਹੈ।
ਮੇਰਾ ਪਹਿਲੇ ਤੋਂ ਕਹਿਣਾ ਕਿ ਪੰਜਾਬ ਦੇ ਵਿੱਚ ਨਾ ਕੋਈ ਗੁਨਾਹ ਹੋ ਸਕਦਾ, ਨਾ ਕੋਈ ਫਿਰੌਤੀ ਦੀ ਚਿੱਠੀ ਜਾਂ ਟੈਲੀਫੋਨ ਆ ਸਕਦਾ, ਨਾ ਕੋਈ ਨਸ਼ਾ ਵਿਕ ਸਕਦਾ, ਜਿੰਨਾ ਜੇ ਪੰਜਾਬ ਪੁਲਿਸ ਦੀ ਮਰਜ਼ੀ ਨਾ ਹੋਏ। ਆ ਕੱਲ੍ਹ ਹੀ ਜਾਂ ਪਰਸੋਂ ਇੱਕ ਲੜਕੀ ਫੜੀ ਗਈ ਹੈ ਬਠਿੰਡੇ ਦੀ, ਹੌਲਦਾਰ ਉਹ ਕੁੜੀ ਹੈ, 6 ਉਹਦੇ ਕੋਲ ਗੱਡੀਆਂ ਨਿਕਲੀਆਂ, 6 ਥਾਰ ਗੱਡੀ 'ਚ ਘੁੰਮਦੀ ਹੈ। ਰੰਧਾਵਾ ਸਾਹਿਬ, ਤੁਸੀਂ ਡਿਪਟੀ ਚੀਫ ਮਿਨਿਸਟਰ ਰਹੇ ਹੋ। ਥਾਰ ਗੱਡੀ 50 ਲੱਖ ਦੀ ਉਹਨੇ ਘੜੀ ਲਾਈ ਹੈ ਰੋਲੈਕਸ ਦੀ, ਤੇ 10 ਸਾਲਾਂ ਦੀ ਮੈਨੂੰ ਪਤਾ ਲੱਗਾ 8-7 ਸਾਲ ਦੀ ਇਸ ਵਪਾਰ ਵਿੱਚ, ਤੇ ਉਹਦੀਆਂ ਤਾਰਾਂ ਬਹੁਤ ਵੱਡੇ ਅਫਸਰਾਂ ਨੇ ਵੀ ਰਲਦੀਆਂ ਨੇ ਤੇ ਇਹਨਾਂ ਦੇ ਦੋ ਮੰਤਰੀਆਂ ਨੇ ਵੀ ਰਲਦੀਆਂ ਨੇ। ਅਸੀਂ ਇਸ ਸਟੇਜ ਤੋਂ ਮੰਗ ਕਰਾਂਗੇ ਸੁਲਤਾਨਪੁਰ ਲੋਧੀ ਸਾਹਿਬ ਤੋਂ ਕਿ ਇਹ ਇਨਵੈਸਟੀਗੇਸ਼ਨ ਇਸ ਲੜਕੀ ਦੀ ਪੰਜਾਬ 'ਚ ਨਹੀਂ ਹੋਣੀ। ਕਿਸੇ ਨੇ ਇਹਨੂੰ ਕੁਝ ਨਹੀਂ ਜੇ ਕਹਿਣਾ, ਡਰਾਮਾ ਰਚਾਇਆ, ਜਦੋਂ ਵੇਖਿਆ ਰੌਲਾ ਪੈ ਗਿਆ, ਕਹਿੰਦੇ ਨੌਕਰੀਓਂ ਕੱਢ ਦਿੱਤਾ। ਇਹਦੀ ਇਨਵੈਸਟੀਗੇਸ਼ਨ ਜਿਹੜੀ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ NIA, ਇਹ ਲੜਕੀ ਉਹਨੂੰ ਦੇਣੀ ਚਾਹੀਦੀ, ਉਹਨਾਂ ਨੂੰ ਇਨਵੈਸਟੀਗੇਟ ਕਰਕੇ ਪੰਜਾਬ ਪੁਲਿਸ ਦੇ ਨਾਲ ਤੇ ਜਿਹੜੇ ਇਹਨਾਂ ਦੇ ਮੰਤਰੀ ਨੇ ਤੇ ਜਿਹੜਾ ਹੋਰ ਬਹੁਤ ਸਾਰੇ ਲੋਕ ਹੈ ਨੇ ਉਹਨਾਂ ਨਾਲ ਜਿਹਦੇ ਨਾਲ ਇਹ ਤਾਰਾਂ ਲੜਕੀ ਦੀਆਂ ਜੁੜਦੀਆਂ ਨੇ, ਇਹਨਾਂ ਨੂੰ ਪਰਦਾਫਾਸ਼ ਹੋਣਾ ਚਾਹੀਦਾ। ਮੇਰਾ ਇਹ ਮੰਨਣਾ ਮੇਰੇ ਵੀਰੋ, ਪੰਜਾਬ 'ਚ ਜਿੰਨੀ ਗੁੰਡਾਗਰਦੀ ਹੋ ਰਹੀ ਹੈ, ਦੀਪ ਕਮਲ ਜੀ, ਸਾਡਾ ਵੱਸ ਚੱਲੇ ਤੇ ਮੈਂ ਕਹਿੰਦਾ ਪੰਜਾਬ ਪੁਲਿਸ ਨੂੰ ਡਿਸਮੈਂਟਲ ਕਰਨ ਦਾ ਟਾਈਮ ਆ ਗਿਆ, ਡਿਸਮੈਂਟਲ ਕਰਨ। ਇਹ ਮੋਰਲੀ ਕਰਪਟ ਹੋ ਚੁੱਕੇ ਨੇ, ਇਹਨਾਂ ਨੇ ਆਪਣਾ ਇਮਾਨ ਵੇਚ ਦਿੱਤਾ, ਆਪਣਾ ਦੀਨ ਵੇਚ ਦਿੱਤਾ। ਇਸ ਫੋਰਸ ਨੂੰ ਨਵੇਂ ਸਿਰਿਓਂ ਪੁਨਰ ਸੁਰਜੀਤ ਕਰਨ ਦੀ ਲੋੜ ਆ। ਤੁਸੀਂ ਰੋਜ਼ ਹੀ ਵੇਖ ਰਹੇ ਹੋ ਕੀ ਰਿਹਾ ਜੀ, ਐਡੇ ਵੱਡੇ ਪੈਮਾਨੇ ਤੇ ਗੁੰਡਾਗਰਦੀ, ਇੰਨੇ ਤੁਸੀਂ ਸੋਚ ਸਕਦੇ ਹੋ ਜਿਹੜੀ ਫੋਰਸ ਕਿਸਾਨਾਂ ਦੀ ਸੁਰੱਖਿਆ ਵਾਸਤੇ ਹੋਏ, ਉਹ ਸਾਰਿਆਂ ਨੂੰ ਪਹਿਲੇ ਭਗਵੰਤ ਕਿਸਾਨਾਂ ਨੂੰ ਦਾਅਵਤ ਦੇ ਕੇ ਘਰ ਸੱਦੇ, ਫਿਰ ਉਹਨਾਂ ਨੂੰ ਗ੍ਰਿਫਤਾਰ ਕਰਾਏ, ਤੇ ਉਸ ਤੋਂ ਬਾਅਦ ਇਹਨਾਂ ਦੀ ਪੁਲਿਸ ਜਿਹੜੀ ਆਪ ਦੇ ਐਮਐਲਏ ਦੀ ਮਦਦ ਦੇ ਨਾਲ 135 ਟਰਾਲੀਆਂ ਚੋਰੀ ਕਰ, ਇਹਨਾਂ ਦੇ ਮੰਜੇ ਚੁੱਕ ਲਏ, ਇਹਨਾਂ ਦੇ ਬਿਸਤਰੇ ਚੁੱਕ ਲਏ, ਇਹਨਾਂ ਦੇ ਏਸੀ ਚੁੱਕ ਕੇ ਲੈ ਗਏ, ਇਹਨਾਂ ਦੇ ਗੈਸ ਸਿਲੰਡਰ ਚੁੱਕ ਕੇ ਲੈ ਗਏ। ਕਰੋੜਾਂ ਰੁਪਏ ਦੀ ਨਫਰੀ ਜਿਹੜੀ ਹੈ ਬਾਰਡਰਾਂ ਤੋਂ ਚੁੱਕੀ ਗਈ। ਇਸ ਕਿਸਮ ਦੀ ਪੁਲਿਸ ਦੇ ਹੱਥੀਂ ਕੀ ਪੰਜਾਬ ਸੁਰੱਖਿਅਤ ਹੋ ਸਕਦਾ? ਤੀਸਰੀ ਗੱਲ, ਅਖੀਰ ਤੇ ਮੈਂ ਇੱਕੋ ਗੱਲ ਕਹਿ ਕੇ ਇਜਾਜ਼ਤ ਲੈਣੀ ਹੈ ਕਿ ਮੇਰੇ ਵੀਰੋ, ਇਹ ਜਿਹੜੇ ਫਰਜ਼ੀ ਇਨਕਲਾਬੀ ਨੇ, ਇਹਨਾਂ ਦਾ ਕੰਮ ਤੇ ਓਵਰ ਹੋ ਗਿਆ। ਇਹਨਾਂ ਦੇ ਤੇ ਕਿਸੇ ਨੇ ਬੂਥ ਤੇ ਵੀ ਨਹੀਂ ਬਹਿਣਾ, ਇਹਨਾਂ ਦੀਆਂ ਤੇ ਹੋਣੀਆਂ ਜ਼ਮਾਨਤਾਂ ਜ਼ਬਤ। ਮੇਰੀ ਪਹਿਲੀ ਪੇਸ਼ਗੋਈ ਹੈ ਕਿ ਭਗਵੰਤ ਨੇ ਤੇ ਪਹਿਲੀ ਗੱਲ ਧੂਰੀ ਤੋਂ ਖਲੋਣਾ ਹੀ ਨਹੀਂ। ਇਹਨੂੰ ਪਤਾ ਕਿ ਜੇ ਇਲੈਕਸ਼ਨਾਂ ਦੇ ਰਿਜ਼ਲਟ ਉਡੀਕ ਲਏ ਤੇ ਮੈਨੂੰ ਕਿਸੇ ਨਾ ਕਿਸੇ ਨੇ ਗੁੱਟੋਂ ਹੱਥ ਪਾ ਲੈਣਾ। ਇਹ ਗਿਣਤੀ ਤੋਂ ਪਹਿਲਾਂ ਹੀ ਭੱਜ ਜਾਣੇ ਨੇ। ਪਹਿਲੀ ਗੱਲ ਤਾਂ election ਨਹੀਂ ਲੜਨੇ, ਜੇ ਲੜ ਗਏ ਇਹ ਗਿਣਤੀ 'ਚ ਹੀ ਭੱਜ ਜਾਣੇ। ਸਾਨੂੰ ਹੁਣ ਸਮੁੱਚੇ ਪੰਜਾਬ ਨੂੰ ਜੇ ਵਿਚਾਰਨ ਦੀ ਲੋੜ ਹੈ, ਚੀਮਾ ਸਾਹਿਬ ਇੱਕ ਸੈਕਿੰਡ, ਸਾਨੂੰ ਖਤਰੇ ਦੀ ਘੰਟੀ ਜੇ ਆਣੀ ਹੈ ਤੇ ਭਾਰਤੀ ਜਨਤਾ ਪਾਰਟੀ ਤੋਂ ਆਣੀ। ਭਾਰਤੀ ਜਨਤਾ ਪਾਰਟੀ ਨੇ, ਬੀਜੇਪੀ ਨੇ ਜੋ ਕੱਲ ਦਿੱਲੀ ਦੇ ਵਿੱਚ ਕੀਤਾ, ਵਕਫ ਬੋਰਡ ਦਾ ਜਿਹੜਾ ਬਿੱਲ ਆਇਆ, ਮੇਰੇ ਵੀਰੋ, ਹਰ ਧਰਮ ਨੂੰ ਆਜ਼ਾਦੀ ਹੈ ਆਪਣੀ ਜਾਇਦਾਦ, ਆਪਣੇ ਜਿਹੜੇ ਵੀ ਭਾਵੇਂ ਮੁਸਲਿਮਸ ਨੇ ਉਹਨਾਂ ਦੇ ਮੌਸਕ ਨੇ, ਉਹ ਆਪਣਾ ਖੁਦ ਉਹਦਾ ਧਿਆਨ ਕਰ ਸਕਦੇ ਨੇ। sgpc ਦੇ ਵਿੱਚ, ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਸੈਂਟਰ ਦੀ ਸਰਕਾਰ ਨੇ ਮੁਦਾਖਲਤ ਸ਼ੁਰੂ ਕਰ ਲਈ। ਤੁਸੀਂ ਵੇਖ ਹੀ ਰਹੇ ਹੋ ਰੋਜ਼ ਬਣ ਕੀ ਰਿਹਾ। ਕ੍ਰਿਸਚੀਅਨਸ ਦਾ ਤੁਸੀਂ ਹੈਰਾਨ ਹੋਵੋਗੇ, ਕ੍ਰਿਸਚੀਅਨ ਹੈਲਥ ਜਿਹੜੇ ਉਹਨਾਂ ਦੇ ਹਸਪਤਾਲ ਨੇ ਤੇ ਜਿਹੜੇ ਉਹਨਾਂ ਦੇ ਪੜ੍ਹਨ ਵਾਲੇ ਅਦਾਰੇ ਨੇ, ਉਹਨਾਂ ਵਿੱਚ ਕਈ ਸਾਲਾਂ ਤੋਂ ਲਗਾਤਾਰ ਮੁਦਾਖਲਤ ਕਰ ਰਹੀ। ਅਜੇ ਕੱਲ ਪਰਸੋਂ ਹੀ ਜਿਹੜਾ ਗੁੱਡ ਫਰਾਈਡੇ ਦਾ ਛੁੱਟੀ ਹੁੰਦੀ ਹੈ, ਉਹ ਵੀ ਇਹਨਾਂ ਨੇ ਬੰਦ ਕਰ ਦਿੱਤੀ। ਸੋ ਕਹਿਣਾ ਕੀ ਹੈ, ਨਾ ਘੱਟ ਗਿਣਤੀਆਂ ਨਾ ਦਲਿਤ ਭਾਈਚਾਰਾ। ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਸੁਣ ਲਓ, ਡੈਣੀ ਸਾਹਿਬ ਤੁਸੀਂ ਸਾਰੇ ਬੈਠੇ ਹੋ, ਇਹਨਾਂ ਦੀ ਆਰਐਸਐਸ ਦੀ ਸਿੱਧੀ ਸੋਚ ਹੈ ਕਿ ਜਿੱਦਣ 2/3 ਸਾਡੇ ਕੋਲ ਨੰਬਰ ਆ ਗਏ ਸੈਂਟਰ 'ਚ, ਉਸੇ ਤੇ ਨਹੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਬਣਾਈ ਹੋਈ ਜਿਹੜੀ ਕਨਸਟੀਟਿਊਸ਼ਨ ਹੈ, ਇਹਨੂੰ ਇਹਨਾਂ ਨੇ ਖਤਮ ਕਰਕੇ ਤੁਹਾਡੀਆਂ ਸਾਰੀਆਂ ਰਿਜ਼ਰਵੇਸ਼ਨਸ ਮੁਕਾ ਦੇਣੀ। ਐਤਕੀ ਤੁਸੀਂ ਸੁਣਿਆ ਹੀ ਹੈ।
ਮੈਂ ਭਰਾਓ ਇੱਕ ਚੀਜ਼ ਜ਼ਰੂਰ ਕਹੂੰਗਾ, ਜੇ ਕਾਂਗਰਸ ਹੈਗੀ ਆ ਤੇ ਉਹ ਲੀਡਰ ਹੈਗਾ, ਜਿਹੜਾ ਕਾਂਗਰਸ ਨੂੰ ਅੱਖਾਂ ਵਿਖਾਏਗਾ ਉਹ ਕਦੀ ਕਾਂਗਰਸ ਦਾ ਲੀਡਰ ਨਹੀਂ ਬਣ ਸਕਦਾ। ਜਿਹਦੇ 'ਚ ਮੈਂ ਹੋਵੇਗੀ ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ, ਉਹ ਆਪਣੇ ਪਰਿਵਾਰ ਨੂੰ ਤੇ ਲੈ ਕੇ ਚੱਲ ਸਕਦਾ, ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ। ਪੁਰਾਣੇ ਲੀਡਰ ਅੱਜ ਜਦੋਂ ਖਲੋਨੇ ਆ, ਕਿਸੇ ਦਾ ਨਾਂ ਲੈਂਦੇ ਆ, ਤੇ ਉੱਥੇ ਕਹਿੰਦੇ ਕਿ ਉਹ ਸਰਦਾਰ partap ਸਿੰਘ ਕਾਂਗਰਸ ਦਾ ਚੀਫ ਮਿਨਿਸਟਰ ਸੀ। ਉੱਥੇ ਇਹ ਨਹੀਂ ਕਹਿੰਦੇ ਕਿ ਕੈਰੋਂ ਆਪਣੇ ਪਰਿਵਾਰ ਦਾ ਲੀਡਰ ਸੀ। ਜੇ ਅੱਤਵਾਦ ਖਤਮ ਕੀਤਾ ਤੇ ਉੱਥੇ ਇਹ ਕਿਹਾ ਜਾਂਦਾ ਕਿ ਕਾਂਗਰਸ ਨੇ ਅੱਤਵਾਦ ਖਤਮ ਕੀਤਾ। ਜੇ ਪੰਜਾਬ 'ਚ ਤਰੱਕੀ ਤੇ ਲੈ ਕੇ ਗਏ, ਇਹ ਕਿਹਾ ਜਾਂਦਾ ਕਿ ਪੰਜਾਬੀਆਂ ਨੇ ਪੰਜਾਬ ਦੀ ਤਰੱਕੀ 'ਚ ਹਿੱਸਾ ਪਾਇਆ। ਦੋਵੇਂ ਤੁਸੀਂ ਲੀਡਰ ਬੈਠੇ ਹੋ। bajwa ਸਾਹਿਬ, ਇਹ ਵੜਿੰਗ ਜੀ, ਮੋਬਾਈਲ ਬੰਦ ਕਰੋ। rahul gandhi ਜੀ ਨੇ ਕਿਹਾ ਸੀ ਕਿ ਕਾਂਗਰਸ ਦੇ ਵਿੱਚ ਬੀਜੇਪੀ ਦੇ ਸਲੀਪਰ ਬੈਠੇ ਨੇ ਤੇ ਸਾਨੂੰ ਉਹ ਸਲੀਪਰ ਪੰਜਾਬ ਚੋਂ ਕੱਢਣੇ ਪੈਣੇ ਨੇ। ਵਰਕਰੋ, ਕੱਢਣੇ ਚਾਹੀਦੇ ਕਿ ਨਹੀਂ ਕੱਢਣੇ ਚਾਹੀਦੇ ਜਿਹੜੇ ਬੀਜੇਪੀ ਨਾਲ? ਯਾਰ, ਇਹਨਾਂ ਦੀ ਕੌਣ ਸੁਣੇਗਾ? ਇਹ ਅਸੀਂ ਕੇਸ ਬਣਾਉਣ ਤੇ ਰੱਖੇ ਨੇ ਕਿ ਜਿਹੜੀ ਕੋਈ ਗਵਰਨਮੈਂਟ ਆਵੇ ਤੇ ਅਸੀਂ ਕਹਿ ਦਿੰਦੇ ਹਾਂ ਰੀੜ੍ਹ ਦੀ ਹੱਡੀ ਬੈਠੀ ਆ, ਤੇ ਅਸੀਂ ਕਾਂਗਰਸੀਆਂ ਰਲ ਕੇ ਰੀੜ੍ਹ ਦੀ ਹੱਡੀ ਖਤਮ ਕਰਕੇ ਰੱਖ ਦਿੱਤੀ ਆ। ਇਹ ਰੀੜ੍ਹ ਦੀ ਹੱਡੀ ਦੁਬਾਰਾ ਕਾਇਮ ਕਰਨੀ ਪਏਗੀ। ਜਿਹੜਾ ਉੱਠਦਾ ਉਹ ਕਹਿੰਦਾ ਮੈਂ ਕਾਂਗਰਸ ਤੋਂ ਉੱਤੇ ਆ। ਮੈਂ ਦੱਸ ਦੇਣਾ ਚਾਹੁੰਦਾ ਕਿ ਅੱਜ ਸੁਖਜਿੰਦਰ ਸਿੰਘ ਰੰਧਾਵਾ, partap ਸਿੰਘ bajwa, ਸੁਖਪਾਲ ਸਿੰਘ ਖਹਿਰਾ ਸਾਡਾ ਪ੍ਰਧਾਨ ਜੇ ਕਾਂਗਰਸ ਆ ਤੇ ਅਸੀਂ ਆ। ਜੇ ਕਾਂਗਰਸ ਸਾਡੇ ਪਿੱਛੋਂ ਹੱਥ ਚੁੱਕ ਲੇਗੀ, ਸਾਨੂੰ ਕੋਈ ਨਹੀਂ ਪੁੱਛੇਗਾ ਅੱਜ ਵੀ। ਯਾਰ, ਜਿਨ੍ਹਾਂ ਦੇ ਪਰਿਵਾਰਾਂ ਨੇ ਕਾਂਗਰਸ 'ਚ ਆਪਣਾ ਖੂਨ ਦੇ ਦਿੱਤਾ, ਆਪਣੀ ਜ਼ਿੰਦਗੀ ਦੇ ਦਿੱਤੀ, ਅੱਜ ਉਹਨਾਂ ਨੂੰ ਸਰਮਾਏਦਾਰ ਝੁਕਾ ਨਹੀਂ ਸਕਣਗੇ। ਸਾਡੀ ਆਵਾਜ਼ ਤੇ ਬੰਦ ਕਰ ਸਕਣਗੇ, ਪਰ ਸਾਡੇ ਵਿੱਚੋਂ ਕਾਂਗਰਸ ਨਹੀਂ ਕੱਢ ਸਕਣਗੇ। ਮੈਂ ਤੇ ਰਾਜਸਥਾਨ 'ਚ ਸ਼ੁਰੂ ਕਰ ਦਿੱਤਾ ਜੇ। ਦਲਵੀ ਜੀ, मैंने कांग्रेस राजस्थान में सफाई स्टार्ट कर दी है। जो कांग्रेस के अगेंस्ट जाएगा वो राजस्थान की कांग्रेस में नहीं बैठ सकेगा।
ਅਖੀਰ ਵਿੱਚ ਹੁਣ ludhiana ਵਿਖੇ ਕਾਂਗਰਸ ਵੱਲੋਂ ਕੀਤੀ ਪ੍ਰੈਸ ਕਾਨਫਰੰਸ ਦਾ ਜ਼ਿਕਰ ਕਰਦੇ ਹਾਂ। ਇਸ ਸਮੇਂ ludhiana west ਤੋਂ ਟਿਕਟ ਮਿਲਣ ਮਗਰੋਂ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ashu ਅਤੇ ਸਾਬਕਾ ਮੁੱਖ ਮੰਤਰੀ charanjit ਸਿੰਘ channi ਨੇ ਜੋ ਕਿਹਾ ਉਹ ਵੀ ਸੁਣ ਲਓ ਅਤੇ ਉਹਨਾਂ ਕਿਹੜੇ ਲੁਕਵੇਂ ਏਜੰਡੇ ਦੀ ਗੱਲ ਕੀਤੀ ਉਹ ਵੀ ਜਾਣ ਲਓ।
ਵੈਂਡੇਟਾ ਪੋਲਿਟਿਕਸ ਦੇ ਵਿੱਚ ਇਹਨਾਂ ਨੇ ਹਰ ਉਹ ਚੀਜ਼ ਕੀਤੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਨੂੰ ਖਤਮ ਕਰਨ ਲਈ ਇਹ ਕਰ ਸਕਦੇ ਸੀ ਕਿ ਕਿਸ ਤਰੀਕੇ ਲੀਡਰਾਂ ਨੂੰ ਖਰਾਬ ਕਰਨਾ ਹੈ, ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕਰਨੀ ਹੈ, ਉਹਨਾਂ ਨੂੰ ਬਦਨਾਮ ਕਰਨਾ ਹੈ। ਪਰ ਜਿਸ ਤਰੀਕੇ ਸਾਡੇ ਲੀਡਰ ਸਾਹਿਬਾਨਾਂ ਨੇ ਆਖਿਆ ਵੀ ਜਿੱਥੇ ਪ੍ਰਭੂ ਹੋਵੇ ਨਾ, ਜਿਹਦੀ ਪਿੱਠ ਤੇ ਖੜਾ ਹੋਵੇ ਨਾ, ਮੇਰਾ ਖਿਆਲ ਨਹੀਂ ਇਹੋ ਜਿਹੀ ਐਗਜ਼ਾਮਪਲ ਮਿਲੇਗੀ ਵੀ 2 ਸਾਲ ਦੇ ਵਿੱਚ ਹੀ ਮੈਨੂੰ ਇਹੋ ਜਿਹਾ ਇਨਸਾਫ ਮਿਲਿਆ ਵੀ ਅੱਜ ਲੋਕਾਂ ਦੀ ਕਚਹਿਰੀ 'ਚ ਐਨ ਜਿਵੇਂ ਮੱਖਣ ਚੋਂ ਬਾਲ ਕੱਢੀ ਦੇਣਾ, ਕੱਢ ਕੇ ਖੜਾ ਕਰਤਾ ਵੀ ਜਾ ਹੁਣ ਵਾਪਸ ਸੇਵਾ 'ਚ ਜੁਟ ਜਾ। ਤੇ ਮੈਨੂੰ ਨਹੀਂ ਸੀ ਪਤਾ ਕੁਦਰਤ ਨੂੰ ਕੀ ਮਨਜ਼ੂਰ ਹੈ। ਸਾਡਾ ਦੋਸਤ ਪੁਰਾਣਾ ਗੋਗੀ ਸਾਹਿਬ ਐਕਸਪਾਇਰ ਹੋ ਗਏ ਤੇ ਦੁਬਾਰਾ ਅੱਜ ਲੋਕਾਂ ਦੀ ਕਚਹਿਰੀ 'ਚ ਸਾਨੂੰ ਜਾਣਾ ਪੈ ਗਿਆ। ਅੱਜ ਇਸ ਕਚਹਿਰੀ ਦੇ ਵਿੱਚ ਵੀ ਜਦੋਂ ਉਦੋਂ ਸੁਣਦੇ ਸੀਗੇ ਬਈ ਮਿਸਿਸ ਗੋਗੀ ਨੂੰ ਟਿਕਟ ਮਿਲੇਗੀ, ਉਹ ਮਿਲੇਗੀ, ਪਰ ਇਹ ਪਾਰਟੀ ਇਹੋ ਜਿਹੀ ਪਾਰਟੀ ਹੈ, ਕਦੀ ਆਪਣੇ ਵਰਕਰ ਦੇ ਨਾਲ ਨਹੀਂ ਖੜੀ, ਪੰਜਾਬ ਦੇ ਲੋਕਾਂ ਨਾਲ ਨਹੀਂ ਖੜੀ। ਉਹਨਾਂ ਨੇ ਆਪਣੇ ਰਾਸਤੇ ਜਦੋਂ ਦਿੱਲੀ ਵਾਲਿਆਂ ਨੇ ਉੱਥੋਂ ਤੋਰਤਾ ਤੇ ਇੱਕ ਹਿਡਨ ਏਜੰਡੇ ਦੇ ਤਹਿਤ ਵਿਚਾਰੇ ਸੰਜੀਵ arora ਜੀ ਦਾ ਇਹ election ਨਹੀਂ ਹੈ, ਇਹ election ਉਹ ਹਿਡਨ ਏਜੰਡਾ ਹੈ ਜਿਹੜਾ ਸੰਜੀਵ ਦੇ ਥਰੂ ਪੰਜਾਬ ਦੇ ਵਿੱਚੋਂ ਦੀ ਹੋ ਕੇ ਉਹਨਾਂ ਨੇ ਕਿਸ ਤਰੀਕੇ ਆਪਣੇ ਰਾਹ ਅਗਲੀ ਪੋਲਿਟਿਕਸ ਦੇ ਬਣਾਉਣੇ ਨੇ। ਉਸ ਹਿਡਨ ਏਜੰਡੇ ਨੂੰ ਵੀ ਇੱਥੇ ਦੇ ਲੋਕ ਜਾਣਦੇ ਨੇ। ਲੁਧਿਆਣੇ ਦੇ ਲੋਕ ਬੜੇ ਸਮਝਦਾਰ ਨੇ, ਉਹ ਸਮਝਦੇ ਨੇ ਵੀ ਹਲੇ ਤਾਂ ਇਨਡਾਇਰੈਕਟਲੀ ਸਾਰੀ ਦੀ ਸਾਰੀ ਮਸ਼ੀਨਰੀ ਨੂੰ ਉਹ ਕਿਸ ਤਰੀਕੇ ਡਿਕਟੇਟ ਕਰਦੇ ਆ, ਫਿਰ ਉਹਨਾਂ ਕੋਲ ਲੀਗਲੀ ਇੱਥੇ ਮੈਂਡੇਟ ਮਿਲ ਜਾਏਗਾ ਵੀ ਮੀਟਿੰਗਾਂ ਲੈਣੀਆਂ, ਕਿਉਂਕਿ ਉਹ ਪੰਜਾਬ ਚੋਂ ਮੈਂਬਰ ਪਾਰਲੀਮੈਂਟ ਬਣ ਕੇ ਚਲੇ ਜਾਣਗੇ। ਕਿਸ ਤਰੀਕੇ ਉਹਨਾਂ ਨੂੰ ਲਾਇਸੈਂਸ ਮਿਲ ਜਾਏਗਾ ਵੀ ਪੰਜਾਬ ਦੇ ਅੰਦਰ ਲੁੱਟ ਖਸੁੱਟ ਕਿਸ ਤਰੀਕੇ ਕਰਨੀ। ਅੱਜ ਐਕਸਪੋਜ਼ ਹੋ ਰਿਹਾ ਦਿੱਲੀ, ਕੈਗ ਦੀਆਂ ਰਿਪੋਰਟਾਂ ਆ ਰਹੀਆਂ, ਹਰ ਮਹਿਕਮੇ ਦੇ ਕੇਸਿਸ ਬਣ ਰਹੇ।
ਮੇਰੇ ਵੀਰ ashu ਜੀ ਦੀ ਟਿਕਟ ਅਨਾਉਂਸ ਹੋਈ ਹੈ। ਮੈਂ ਸਾਰੇ ਲੁਧਿਆਣੇ ਦੇ ਵਾਸੀਆਂ ਨੂੰ ਤੇ ashu ਜੀ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜਿਹੜੀ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ ਤੇ ਵੈਸਟ ਦੇ ਲੋਕਾਂ ਨੂੰ ਜਿਹੜਾ ਪਿਛਲੀ ਵਾਰੀ ਕੰਮ ਰਹਿ ਗਿਆ ਉਹਨੂੰ ਦੁਬਾਰੇ ਕਰਨ ਦਾ ਮੌਕਾ ਦਿੱਤਾ ਹੈ। ਮੇਰੇ ਨਾਲ ashu ਜੀ ਮੰਤਰੀ ਰਹੇ ਹੈ ਕੈਪਟਨ ਸਾਹਿਬ ਦੀ ਸਰਕਾਰ ਦੇ ਵਿੱਚ ਵੀ, ਤੇ ਜਦੋਂ ਮੈਂ ਮੁੱਖ ਮੰਤਰੀ ਬਣਿਆ। ਲੁਧਿਆਣੇ ਦੇ ਇਹਨਾਂ ਨੇ ਬਹੁਤ ਕੰਮ ਕਰਾਏ, ਉਹ ਮੈਂ ਨਹੀਂ ਗਿਣਨਾ ਚਾਹੁੰਦਾ, ਲੇਕਿਨ ਦੋ ਕੰਮ ਜਿਹੜੇ ਮੈਨੂੰ ਜ਼ਿੰਦਗੀ ਭਰ ਸਕੂਨ ਦਿੰਦੇ ਰਹਿਣਗੇ ਜਿਹੜੇ ਇਹਨਾਂ ਨੇ ਮੇਰੇ ਤੋਂ ਕਰਾਏ ਹੈ।
ਉਹ ਇੱਕ ਹੈਗਾ ਕਿ ਭਗਵਾਨ ਪਰਸੂਰਾਮ ਜੀ ਦੇ ਮੰਦਿਰ ਨੂੰ 10 ਕਰੋੜ ਰੁਪਈਆ ਜਦੋਂ ਮੈਂ ਮੁੱਖ ਮੰਤਰੀ ਸੀ, ਅਸੀਂ ਜਾ ਕੇ ਦੇ ਕੇ ਆਏ ਫਗਵਾੜੇ ਦੇ ਵਿੱਚ। ਤੇ ਦੂਸਰਾ ਜਿਹੜਾ ਇਹਨਾਂ ਨੇ ਮੇਰੇ ਤੋਂ ਬਹੁਤ ਅੱਛਾ ਕੰਮ ਕਰਾਇਆ, ਜਿਹੜਾ ਮੈਨੂੰ ਹਮੇਸ਼ਾ ਖੁਸ਼ੀ ਦਿੰਦਾ, ਉਹ ਹੈ ਕਿ ਪੰਜਾਬ ਦੀਆਂ ਜਿੰਨੀਆਂ ਗਊਸ਼ਾਲਾਵਾਂ ਸਾਰਿਆਂ ਨੂੰ 5-5 ਲੱਖ ਰੁਪਈਆ ਤੇ ਉਹਨਾਂ ਦੇ ਬਿਜਲੀ ਦੇ ਬਕਾਏ ਜਿਹੜੇ ਕਿ 21 ਕਰੋੜ ਰੁਪਈਆ ਬਣਦੇ ਸੀ, ਉਹ ਸਾਰਿਆਂ ਪਰ ਅਸੀਂ ਲਾਈਨ ਮਾਰਤੀ। ਤੇ ਅੱਗੇ ਨੂੰ ਜਿੰਨੀਆਂ ਪੰਜਾਬ ਦੀਆਂ ਗਊਸ਼ਾਲਾਵਾਂ ਰਜਿਸਟਰਡ ਹੈ, ਉਹਨਾਂ ਦਾ ਹੁਣ ਬਿਜਲੀ ਦਾ ਬਿੱਲ ਨਹੀਂ ਆਉਂਦਾ, ਅੱਗੇ ਨੂੰ ਅਸੀਂ ਮਾਫ ਕਰਕੇ ਚਲੇ ਗਏ। ਸੋ ਇਹ ਇਹਨਾਂ ਨੇ ਬਹੁਤ ਬੜਾ ਯੋਗਦਾਨ ਹੈ। ਔਰ ਇਹ ਭਗਵਾਨ ਰਾਮ ਜੀ ਦੇ ਦਿਨਾਂ ਦੇ ਵਿੱਚ ਇਹਨਾਂ ਨੂੰ ਟਿਕਟ ਮਿਲੀ ਹੈ ਤੇ ਪਰਸੂਰਾਮ ਜੀ ਦੇ ਭਗਤ ਹੈ। ਮੈਨੂੰ ਬੜੀ ਖੁਸ਼ੀ ਹੈ ਕਿ 3 ਸਾਲ ਦੋਨੋਂ ਸਰਕਾਰਾਂ ਨੇ, ਹੇਠਲੀ ਨੇ ਵੀ ਉੱਪਰਲੀ ਨੇ ਵੀ, ਜਿੱਥੇ ਕਾਂਗਰਸੀਆਂ ਨੂੰ ਲਬੇੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਖਾਸ ਟਾਰਗੇਟ ਬਣਾ ਕੇ, ਕਿਉਂਕਿ ਸ਼ਹਿਰੀ ਬੰਦਿਆਂ ਨੂੰ ਜ਼ਿਆਦਾ ਟਾਰਗੇਟ ਬਣਾਇਆ, ਚਾਹੇ ਇਹ ਹੈ, ਚਾਹੇ arora ਸਾਹਿਬ ਹੈ, ਚਾਹੇ ਉਹ ਸਾਡੇ ਅੰਮ੍ਰਿਤਸਰ ਵਾਲੇ ਡਿਪਟੀ ਸੋਨੀ ਸਾਹਿਬ ਹੈ, ਸ਼ਹਿਰੀ ਬੰਦਿਆਂ ਨੂੰ ਖਾਸ ਤੌਰ ਤੇ ਟਾਰਗੇਟ ਕੀਤਾ ਕਿ ਜੀ ਕਾਂਗਰਸ ਦੇ ਜਿਹੜੇ ਸ਼ਹਿਰੀ ਬੰਦੇ ਉਹਨਾਂ ਨੂੰ ਨਿਬੇੜ ਦਿਓ। ਔਰ 3 ਸਾਲ ਇਹਨਾਂ ਨੂੰ ਜੇਲ੍ਹ ਦੇ ਵਿੱਚ, ਈਡੀ ਦੇ ਵਿੱਚ, ਵਿਜੀਲੈਂਸ ਦੇ ਵਿੱਚ ਹਰ ਤਰ੍ਹਾਂ ਦਾ ਐਲੀਗੇਸ਼ਨ ਲਗਾਇਆ, ਲੇਕਿਨ ਇਹ ਭਗਵਾਨ ਰਾਮ ਦੀ ਕਿਰਪਾ ਹੈ ਇਸ ਬੰਦੇ ਤੇ ਔਰ ਲੁਧਿਆਣੇ ਦੇ ਲੋਕਾਂ ਦਾ ਆਸ਼ੀਰਵਾਦ ਹੈ ਕਿ ਬਿਲਕੁਲ ਕਲੀਨ ਹੋ ਕੇ ਨਿਕਲਿਆ। ਹਾਈ ਕੋਰਟ ਨੇ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰੀਆਂ ਦੋਨੋਂ ਸਰਕਾਰਾਂ ਤੇ, ਔਰ ਉਹਨਾਂ ਨੂੰ ਕਿਹਾ ਕਿ ਜੀ ਇਹਦੇ ਤੇ ਕੋਈ ਦੋਸ਼ ਨਹੀਂ ਹੈ, ਸਾਰੇ ਦੋਸ਼ ਖਤਮ ਕਰਕੇ, ਸਾਰੀਆਂ FIR ਖਤਮ ਕਰਕੇ ਅੱਜ ਕਲੀਨ ਹੋ ਕੇ ਤੁਹਾਡੇ ਵਿਚਕਾਰ ਬੈਠਾ।